ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਨਰਿੰਦਰ ਸਿੰਘ। ਅੱਜ ਅਸੀਂ ਇੱਕ ਬਹੁਤ ਹੀ ਦਿਲਚਸਪ ਸਵਾਲ ਤੇ ਗੱਲ ਕਰਾਂਗੇ ਕਿ BhagavadGita ਇੱਕ ਧਾਰਮਿਕ ਗ੍ਰੰਥ ਹੈ ਜਾਂ ਫਿਰ ਇਹ ਇੱਕ ਜੀਵਨ ਦਾ ਫਲਸਫਾ ਹੈ। ਵੈਸੇ ਤਾਂ ਇਹ ਸਵਾਲ ਬਹੁਤ ਪੁਰਾਣਾ ਹੈ, ਪਰ ਹਾਲ ਹੀ ਵਿੱਚ ਭਾਰਤ ਦੀ ਇੱਕ ਅਦਾਲਤ ਨੇ ਇਸ ਤੇ ਇੱਕ ਅਜਿਹਾ ਫੈਸਲਾ ਦਿੱਤਾ ਹੈ ਜਿਸ ਨੇ ਇੱਕ ਨਵੀਂ ਹੀ ਬਹਿਸ ਛੇੜ ਦਿੱਤੀ ਹੈ। ਆਓ ਇਸ ਪੂਰੇ ਮਾਮਲੇ ਨੂੰ ਤਹਿ ਤੱਕ ਸਮਝਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਸਿੱਧਾ ਉਸ ਗੱਲ ਤੇ ਆਉਂਦੇ ਹਾਂ ਜਿਸ ਨੇ ਸਭ ਦਾ ਧਿਆਨ ਖਿੱਚਿਆ। Madras High Court ਨੇ ਸਾਫ਼-ਸਾਫ਼ ਕਿਹਾ ਹੈ ਕਿ BhagavadGita ਇੱਕ ਧਾਰਮਿਕ ਕਿਤਾਬ ਨਹੀਂ ਹੈ। ਹੁਣ ਇੱਕ ਪਲ ਲਈ ਸੋਚੋ, ਇੱਕ ਹਾਈ ਕੋਰਟ ਵੱਲੋਂ ਇਹ ਗੱਲ ਕਹਿਣੀ ਕੋਈ ਮਾਮੂਲੀ ਗੱਲ ਨਹੀਂ ਹੈ। ਇਸ ਇੱਕ ਲਾਈਨ ਨੇ ਧਰਮ, ਫਲਸਫੇ ਅਤੇ ਕਾਨੂੰਨ ਦੇ ਵਿਚਕਾਰ ਦੀ ਲਕੀਰ ਨੂੰ ਬਹੁਤ ਦਿਲਚਸਪ ਬਣਾ ਦਿੱਤਾ ਹੈ ਤੇ ਅੱਜ ਅਸੀਂ ਇਸੇ ਨੂੰ ਸਮਝਾਂਗੇ।
ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਅਦਾਲਤ ਨੂੰ ਇਹ ਕਹਿਣ ਦੀ ਲੋੜ ਪਈ ਹੀ ਕਿਉਂ? ਆਖਿਰ ਅਜਿਹਾ ਕੀ ਹੋਇਆ ਕਿ ਇਹ ਮਾਮਲਾ ਅਦਾਲਤ ਤੱਕ ਪਹੁੰਚ ਗਿਆ? ਖੈਰ, ਇਸ ਵਿਵਾਦ ਦੀ ਜੜ੍ਹ ਨੂੰ ਸਮਝਣ ਲਈ ਸਾਨੂੰ ਇੱਕ ਟਰਸਟ ਦੀ ਕਹਾਣੀ ਤੋਂ ਸ਼ੁਰੂਆਤ ਕਰਨੀ ਪਵੇਗੀ।
ਤਾਂ ਇਸ ਸਾਰੀ ਕਹਾਣੀ ਦੇ ਕੇਂਦਰ ਵਿੱਚ ਹੈ Arasa Vidya Parampara Trust। ਹੁਣ ਇਹ ਸੰਸਥਾ ਕਰਦੀ ਕੀ ਹੈ? ਇਹ Vedanta, ਸੰਸਕ੍ਰਿਤ ਅਤੇ ਯੋਗ, ਯਾਨੀ ਕਿ ਭਾਰਤ ਦੇ ਪ੍ਰਾਚੀਨ ਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰਦੀ ਹੈ। ਉਹਨਾਂ ਦਾ ਮੁੱਖ ਮਕਸਦ ਇਸ ਵਿਰਾਸਤ ਨੂੰ ਅੱਗੇ ਵਧਾਉਣਾ ਹੈ।
ਅੱਛਾ, ਹੁਣ ਕਹਾਣੀ ਵਿੱਚ ਅਸਲੀ ਮੋੜ ਆਉਂਦਾ ਹੈ। ਟਰਸਟ ਨੂੰ ਆਪਣੇ ਕੰਮਕਾਜ ਲਈ ਵਿਦੇਸ਼ਾਂ ਤੋਂ ਫੰਡ ਚਾਹੀਦੇ ਸਨ, ਜਿਸ ਲਈ ਸਰਕਾਰ ਤੋਂ ਇੱਕ ਖਾਸ ਲਾਇਸੈਂਸ ਲੈਣਾ ਪੈਂਦਾ ਹੈ, ਜਿਸ ਨੂੰ FCRA registration ਕਹਿੰਦੇ ਹਨ। ਉਹਨਾਂ ਨੇ ਅਰਜ਼ੀ ਦਿੱਤੀ, ਪਰ ਗ੍ਰਹਿ ਮੰਤਰਾਲੇ ਨੇ ਇਹ ਕਹਿ ਕੇ ਅਰਜ਼ੀ ਰੱਦ ਕਰ ਦਿੱਤੀ ਕਿ ਤੁਹਾਡਾ ਕੰਮ ਤਾਂ ਧਾਰਮਿਕ ਸੁਭਾਅ ਦਾ ਲੱਗਦਾ ਹੈ। ਬਸ, ਇਹੀ ਉਹ ਗੱਲ ਸੀ ਜਿੱਥੋਂ ਸਾਰੀ ਕਾਨੂੰਨੀ ਲੜਾਈ ਸ਼ੁਰੂ ਹੋਈ।
ਹੁਣ ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਇੱਕ ਮਿੰਟ ਰੁਕ ਕੇ ਇਹ ਸਮਝਣਾ ਜ਼ਰੂਰੀ ਹੈ ਕਿ ਆਖਰ ਇਹ FCRA ਕਾਨੂੰਨ ਹੈ ਕੀ, ਜਿਸ ਤੇ ਸਾਰਾ ਝਗੜਾ ਖੜ੍ਹਾ ਹੋਇਆ।
FCRA ਦਾ ਪੂਰਾ ਨਾਂ ਹੈ Foreign Contribution Regulation Act। ਜੇ ਬਿਲਕੁਲ ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਇਹ ਉਹ ਕਾਨੂੰਨ ਹੈ ਜਿਹੜਾ ਇਹ ਦੇਖਦਾ ਹੈ ਕਿ ਭਾਰਤ ਦੀਆਂ ਸੰਸਥਾਵਾਂ ਨੂੰ ਬਾਹਰਲੇ ਦੇਸ਼ਾਂ ਤੋਂ ਜੋ ਪੈਸਾ ਆ ਰਿਹਾ ਹੈ, ਉਹ ਕਿੱਥੇ ਅਤੇ ਕਿਵੇਂ ਵਰਤਿਆ ਜਾ ਰਿਹਾ ਹੈ। ਮਕਸਦ ਸਿਰਫ ਇਹ ਯਕੀਨੀ ਬਣਾਉਣਾ ਹੈ ਕਿ ਉਸ ਪੈਸੇ ਦੀ ਕੋਈ ਗਲਤ ਵਰਤੋਂ ਨਾ ਹੋਵੇ।
ਦੇਖੋ, ਸਰਕਾਰ ਇਸ ਕਾਨੂੰਨ ਰਾਹੀਂ ਇਹ ਪੱਕਾ ਕਰਦੀ ਏ ਕਿ ਵਿਦੇਸ਼ੀ ਪੈਸਾ ਦੇਸ਼ ਦੇ ਹਿੱਤਾਂ ਖਿਲਾਫ ਨਾ ਵਰਤਿਆ ਜਾਵੇ, ਦੇਸ਼ ਦੀ ਰਾਜਨੀਤੀ ਤੇ ਕੋਈ ਗਲਤ ਅਸਰ ਨਾ ਪਾਵੇ ਅਤੇ ਹਰ ਇੱਕ ਪੈਸੇ ਦਾ ਪੂਰਾ ਹਿਸਾਬ ਕਿਤਾਬ ਰੱਖਿਆ ਜਾਵੇ। ਇਸੇ ਲਈ ਸਰਕਾਰ ਇਸ ਮਾਮਲੇ ਵਿੱਚ ਕਾਫੀ ਸਖਤੀ ਵਰਤਦੀ ਹੈ ਅਤੇ ਹਰ ਅਰਜ਼ੀ ਦੀ ਬਹੁਤ ਡੂੰਘਾਈ ਨਾਲ ਜਾਂਚ ਹੁੰਦੀ ਹੈ।
ਠੀਕ ਹੈ, ਤਾਂ ਹੁਣ ਵਾਪਸ ਚੱਲਦੇ ਹਾਂ ਅਦਾਲਤ ਦੇ ਕਮਰੇ ਵਿੱਚ। ਜਦੋਂ ਇਹ ਮਾਮਲਾ ਹਾਈ ਕੋਰਟ ਪਹੁੰਚਿਆ ਤਾਂ ਜੱਜਾਂ ਨੇ ਜੋ ਦਲੀਲਾਂ ਦਿੱਤੀਆਂ, ਉਹ ਸਿਰਫ ਕਾਨੂੰਨੀ ਨਹੀਂ ਸਨ, ਬਲਕਿ ਬਹੁਤ ਡੂੰਘੀਆਂ ਸਨ। ਉਹਨਾਂ ਨੇ ਧਰਮ ਅਤੇ ਦਰਸ਼ਨ ਯਾਨੀ ਫਿਲਾਸਫੀ ਦੇ ਫਰਕ ਨੂੰ ਬੜੀ ਖੂਬਸੂਰਤੀ ਨਾਲ ਸਾਹਮਣੇ ਰੱਖਿਆ।
ਇੱਥੇ ਦੋ ਵਿਚਾਰਾਂ ਦੀ ਸਿੱਧੀ ਟੱਕਰ ਸੀ। ਇੱਕ ਪਾਸੇ ਸੀ ਗ੍ਰਹਿ ਮੰਤਰਾਲਾ, ਜਿਸ ਦਾ ਕਹਿਣਾ ਸੀ ਕਿ ਗੀਤਾ ਤੇ ਯੋਗ ਸਿਖਾਉਣਾ ਇੱਕ ਧਾਰਮਿਕ ਕੰਮ ਹੈ, ਤੇ ਦੂਜੇ ਪਾਸੇ ਸੀ Madras High Court, ਜਿਸ ਨੇ ਕਿਹਾ, ਨਹੀਂ, ਇਹ ਧਰਮ ਨਹੀਂ, ਇਹ ਤਾਂ ਮਨ, ਸਰੀਰ ਅਤੇ ਕਰਮ ਦਾ ਫਲਸਫਾ ਹੈ, ਇੱਕ ਫਿਲਾਸਫੀ ਆਫ ਲਾਈਫ ਹੈ।
ਅਦਾਲਤ ਨੇ ਆਪਣੀ ਗੱਲ ਨੂੰ ਹੋਰ ਵੀ ਸਾਫ਼ ਕਰਦੇ ਹੋਏ ਕਿਹਾ ਕਿ ਗੀਤਾ, ਯੋਗ ਜਾਂ Vedanta ਨੂੰ ਕਿਸੇ ਇੱਕ ਧਰਮ ਦੇ ਘੇਰੇ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ। ਇਹ ਸਿਧਾਂਤ ਤਾਂ ਮਨ, ਸਰੀਰ ਤੇ ਕਰਮ ਤੇ ਆਧਾਰਿਤ ਨੇ, ਜੋ ਕਿ ਪੂਰੀ ਮਨੁੱਖਤਾ ਦਾ ਸਾਂਝਾ ਵਿਰਸਾ ਹਨ।
ਕੋਰਟ ਨੇ ਇਹ ਵੀ ਕਿਹਾ ਕਿ ਸਿਰਫ ਇਸ ਲਈ ਕਿ ਕੋਈ ਚੀਜ਼ ਧਾਰਮਿਕ ਲੱਗਦੀ ਹੈ, ਉਸ ਦੇ ਆਧਾਰ ਤੇ ਰਜਿਸਟ੍ਰੇਸ਼ਨ ਤੋਂ ਮਨਾ ਕਰਨਾ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ।
ਤਾਂ ਫਿਰ ਅਖੀਰ ਵਿੱਚ ਫੈਸਲਾ ਕੀ ਹੋਇਆ? ਅਦਾਲਤ ਨੇ ਗ੍ਰਹਿ ਮੰਤਰਾਲੇ ਨੂੰ ਸਾਫ਼ ਹੁਕਮ ਦਿੱਤਾ ਕਿ 3 ਮਹੀਨਿਆਂ ਦੇ ਅੰਦਰ-ਅੰਦਰ ਇਸ ਟਰਸਟ ਦੀ ਅਰਜ਼ੀ ਤੇ ਦੁਬਾਰਾ ਵਿਚਾਰ ਕੀਤਾ ਜਾਵੇ ਅਤੇ ਨਾਲ ਹੀ ਇਹ ਵੀ ਕਿਹਾ ਕਿ ਜੇਕਰ ਅਰਜ਼ੀ ਰੱਦ ਕਰਨੀ ਵੀ ਹੈ ਤਾਂ ਕੋਈ ਠੋਸ ਕਾਰਨ ਦੇਣਾ ਪਵੇਗਾ, ਸਿਰਫ ਅੰਦਾਜ਼ਿਆਂ ਤੇ ਗੱਲ ਨਹੀਂ ਬਣਨੀ।
ਹੁਣ ਦੇਖੋ, ਇਹ ਫੈਸਲਾ ਸਿਰਫ ਇੱਕ ਟਰਸਟ ਬਾਰੇ ਨਹੀਂ ਹੈ, ਇਸ ਦਾ ਅਸਰ ਬਹੁਤ ਵੱਡਾ ਹੈ ਅਤੇ ਇਸ ਦੇ ਮਾਇਨੇ ਵੀ ਬਹੁਤ ਡੂੰਘੇ ਹਨ। ਤਾਂ ਸਵਾਲ ਇਹ ਹੈ ਕਿ ਇਸ ਇੱਕ ਕੇਸ ਦਾ ਸਾਡੇ ਸਾਰਿਆਂ ਲਈ ਕੀ ਮਤਲਬ ਹੈ? ਆਓ ਇਸ ਨੂੰ ਸਮਝੀਏ।
ਦੇਖੋ, ਇਸ ਫੈਸਲੇ ਨੇ ਸਭ ਤੋਂ ਪਹਿਲਾਂ ਤਾਂ ਗੀਤਾ ਨੂੰ ਸਿਰਫ ਇੱਕ ਧਰਮ ਦੇ ਗ੍ਰੰਥ ਤੋਂ ਉੱਪਰ ਚੁੱਕ ਕੇ ਇੱਕ ਯੂਨੀਵਰਸਲ ਫਿਲਾਸਫੀ ਦਾ ਦਰਜਾ ਦੇ ਦਿੱਤਾ ਹੈ। ਦੂਜਾ, ਇਸ ਨੇ ਧਾਰਮਿਕ ਗਤੀਵਿਧੀ ਸ਼ਬਦ ਨੂੰ ਕਾਨੂੰਨੀ ਤੌਰ ਤੇ ਕਿਵੇਂ ਸਮਝਿਆ ਜਾਵੇ, ਇਸ ਲਈ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਇਹ ਫੈਸਲਾ ਇੱਕ ਤਰ੍ਹਾਂ ਨਾਲ ਇਸ ਗੱਲ ਤੇ ਮੋਹਰ ਲਾਉਂਦਾ ਹੈ ਕਿ ਚੰਗੇ ਜੀਵਨ ਦਾ ਫਲਸਫਾ ਕਿਸੇ ਵੀ ਧਰਮ ਦੀ ਹੱਦਾਂ ਤੋਂ ਕਿਤੇ ਵੱਡਾ ਹੁੰਦਾ ਹੈ।
ਅਤੇ ਜਾਂਦੇ-ਜਾਂਦੇ ਇਹ ਫੈਸਲਾ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡਾ ਸਵਾਲ ਛੱਡ ਜਾਂਦਾ ਹੈ ਕਿ ਆਖਰ ਦਰਸ਼ਨ, ਧਰਮ ਅਤੇ ਸਰਕਾਰ, ਇਹਨਾਂ ਤਿੰਨਾਂ ਦੇ ਵਿਚਕਾਰ ਸਹੀ ਲਕੀਰ ਕਿੱਥੇ ਖਿੱਚੀ ਜਾਣੀ ਚਾਹੀਦੀ ਹੈ। ਇਸ ਗੁੰਝਲਦਾਰ ਮਸਲੇ ਦੇ ਸਾਰੇ ਪੱਖਾਂ ਅਤੇ ਵੇਰਵਿਆਂ ਨੂੰ ਇੱਕ ਲੰਬੀ ਵੀਡੀਓ ਵਿੱਚ ਵੀ ਸਮਝਾਇਆ ਗਿਆ ਹੈ। ਮਾਸਟਰ ਕੇਡਰ ਅਤੇ ਲੈਕਚਰਰ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਹਾਂ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਿਹਨਤ ਦਾ ਪੱਲਾ ਕਦੇ ਨਾ ਛੱਡਿਓ, ਮੰਜ਼ਿਲ ਜ਼ਰੂਰ ਮਿਲੇਗੀ।